ਹਾਂਜੀ, ਤੁਹਾਡਾ ਸਾਰਿਆਂ ਦਾ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਗੱਲ ਕਰਾਂਗੇ ਇਸ ਵੀਡੀਓ ਵਿੱਚ ਗਰਮੀਆਂ ਦੇ ਵਿੱਚ ਜਿਹੜੀਆਂ ਤੁਸੀਂ ਕੁਝ ਚੀਜ਼ਾਂ, ਜਿੱਦਾਂ ਕਿ ਖਾਸ ਕਰ ਡਰਾਈ ਫਰੂਟ ਹੈ, ਉਹ ਨਹੀਂ ਖਾਣਾ। ਬਹੁਤੇ ਲੋਕਾਂ ਤੋਂ ਸੁਣਿਆ ਹੋਵੇਗਾ, ਸਿਆਣਿਆਂ ਤੋਂ, ਘਰ ਦੀਆਂ ਬਜ਼ੁਰਗ ਲੇਡੀਜ਼ ਕਹਿੰਦੀਆਂ ਹਨ ਕਿ ਜਿਹੜੀਆਂ ਗਰਮੀਆਂ ਵਿੱਚ ਕਾਜੂ, ਬਦਾਮ, ਪਿਸਤਾ, ਅਖਰੋਟ, ਇਹ ਅੰਜੀਰ ਵਗੈਰਾ ਜਾਂ ਸੌਗੀ ਵਗੈਰਾ, ਠੂਠੀ, ਇਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਕਿਉਂਕਿ ਇਹ ਡਰਾਈ ਫਰੂਟ ਦੇ ਵਿੱਚ ਹੀ ਆਉਂਦੀਆਂ ਹਨ। ਪਰੰਤੂ ਇਹਦੇ ਪਿੱਛੇ ਕਾਰਨ ਕੀ ਹੈ? ਕਾਰਨ ਸਾਰੇ ਇਹੀ ਦੱਸਦੇ ਨੇ ਕਿ ਇਹ ਗਰਮ ਚੀਜ਼ਾਂ ਹੁੰਦੀਆਂ ਹਨ। ਇਹ ਅਗਰ ਤੁਸੀਂ ਗਰਮੀਆਂ ਦੇ ਵਿੱਚ ਖਾਂਦੇ ਹੋ ਤਾਂ ਤੁਹਾਨੂੰ ਇਹਦੇ ਵੀ ਦੱਸਾਂਗੇ ਨੁਕਸਾਨ ਕੀ ਹਨ। ਪਹਿਲਾਂ ਥੋੜ੍ਹਾ ਜਿਹਾ ਇਸ ਦੇ ਬਾਰੇ ਜਿਹੜਾ ਚੰਗਾ ਪੱਖ ਹੈ ਜੀ ਤਾਂ ਤੁਹਾਨੂੰ ਦੱਸੀ ਹੈ, ਅਖਰੋਟ ਦੇ ਵਿੱਚ ਆਇਰਨ, ਕੈਲਸ਼ੀਅਮ, ਕਾਪਰ ਅਤੇ ਓਮੇਗਾ ਥ੍ਰੀ ਫੈਟੀ ਐਸਿਡ ਹੁੰਦਾ ਹੈ। ਗਰਮੀਆਂ ਦੇ ਵਿੱਚ ਤੁਸੀਂ ਇਹਨਾਂ ਨੂੰ ਖਾਣਾ ਹੈ ਤਾਂ ਕੀ ਕਰਨਾ ਕਿ ਇਸ ਨੂੰ ਰਾਤ ਨੂੰ ਭਿਉਂ ਕੇ ਰੱਖ ਲੈਣਾ ਤਾਂ ਅਗਲੇ ਦਿਨ ਖਾਣਾ ਹੈ। ਅੰਜੀਰ, ਅੰਜੀਰ ਨੂੰ ਜਿਹੜਾ ਸਿਰਫ ਸਰਦੀਆਂ ਦੇ ਵਿੱਚ ਤੁਸੀਂ ਖਾ ਸਕਦੇ ਹੋ, ਗਰਮੀਆਂ ਦੇ ਵਿੱਚ ਇਸ ਨੂੰ ਬਿਲਕੁਲ ਨਹੀਂ ਖਾਣਾ ਕਿਉਂਕਿ ਇਸ ਦੀ ਤਸੀਰ ਬਹੁਤ ਜ਼ਿਆਦਾ ਜਿਹੜੀ ਗਰਮ ਹੁੰਦੀ ਹੈ। ਬਾਕੀ ਜਿਹੜਾ ਅੰਜੀਰ ਦਾ ਫਲ ਹੁੰਦਾ ਹੈ, ਜਿੱਦਾਂ ਕਿ ਜਿਹੜਾ ਤਾਜ਼ਾ ਫਲ ਹੁੰਦਾ ਹੈ, ਉਹ ਗਰਮੀਆਂ ਦੇ ਵਿੱਚ ਜਾਂ ਜਿਸ ਮੌਸਮ ਦੇ ਵਿੱਚ ਵੀ ਤੁਹਾਨੂੰ ਮਿਲੇ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ। ਆਪਾਂ ਸਿਰਫ ਗੱਲ ਕਰ ਰਹੇ ਹਾਂ ਸੁੱਕੇ ਹੋਏ ਫਲ ਦੀ। ਬਦਾਮ ਜਿਹੜਾ ਹੈ ਜੀ, ਸਰੀਰ ਦੇ ਵਿੱਚ ਗਰਮੀ ਤੋਂ ਬਚਣ ਵਾਸਤੇ ਤੁਸੀਂ ਕਰਨਾ ਕੀ ਹੈ ਕਿ ਬਦਾਮ ਨੂੰ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦੇਣਾ ਹੈ। ਬਦਾਮ ਨੂੰ ਪਹਿਲਾਂ ਭਿਉਂ ਕੇ ਪਾਣੀ ਵਿੱਚ, ਫਿਰ ਕੀ ਹੁੰਦਾ ਹੈ ਕਿ ਜੋ ਤੁਸੀਂ ਖਾਂਦੇ ਹੋ ਤੇ ਇਹਦੀ ਜਿਹੜੀ ਗਰਮੀ ਹੈ ਜੋ ਨਸ਼ਟ ਹੋ ਜਾਂਦੀ ਹੈ। ਜੇ ਤੁਸੀਂ ਬਦਾਮ ਸਿੱਧਾ ਹੀ ਖਾਂਦੇ ਹੋ ਤਾਂ ਇਹਦੀ ਗਰਮੀ ਜ਼ਿਆਦਾ ਸਰੀਰ ਦੇ ਵਿੱਚ ਪੈਦਾ ਕਰਦਾ ਹੈ, ਜਿਹਦੇ ਨਾਲ ਬਵਾਸੀਰ ਅਤੇ ਪਿੰਪਲਸ ਵਗੈਰਾ ਦੀਆਂ ਜਿਹੜੀਆਂ ਸਮੱਸਿਆਵਾਂ ਲੋਕਾਂ ਨੂੰ ਹੁੰਦੀਆਂ ਹਨ। ਸੌਗੀ ਦੀ ਗੱਲ ਕਰੀਏ, ਜਿਹੜੀ ਸਰੀਰ ਦੇ ਵਾਸਤੇ ਚੰਗੀ ਹੁੰਦੀ ਹੈ, ਗਰਮੀ ਦੇ ਵਿੱਚ ਖਾਣ ਤੋਂ ਇਸ ਨੂੰ ਵੀ ਬਚਣਾ ਹੈ ਕਿਉਂਕਿ ਜ਼ਿਆਦਾ ਗਰਮੀ ਪੈਦਾ ਕਰਦੀ ਹੈ। ਹੁਣ ਇਹ ਗੱਲ ਦੱਸੀਏ ਕਿ ਜੇ ਗਰਮੀ ਦੇ ਵਿੱਚ ਆਪਾਂ ਇਹਨਾਂ ਨੂੰ ਖਾਂਦੇ ਹਾਂ ਤਾਂ ਸਰੀਰ ਦੇ ਉੱਤੇ ਨੁਕਸਾਨ ਕੀ ਹੋ ਸਕਦਾ ਹੈ। ਵੈਸੇ ਤਾਂ ਸਿਆਣੇ ਲੋਕ ਜਿਹੜੇ ਹਨ ਜੀ, ਜਿੱਦਾਂ ਆਪਣੇ ਬਜ਼ੁਰਗ ਲੋਕ ਸਨ, ਉਹ ਇਹੀ ਕਹਿੰਦੇ ਸਨ ਕਿ ਸਰਦੀਆਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਤੁਸੀਂ ਜੀਅ ਭਰ ਕੇ ਖਾਵੋ, ਪਰੰਤੂ ਗਰਮੀਆਂ ਦੇ ਵਿੱਚ ਖਾਣ ਤੋਂ ਬਚੋ। ਕਾਰਨ ਇਹ ਹੈ ਕਿ ਇਹਦੀ ਜਿਹੜੀ ਡਰਾਈ ਫਰੂਟ ਦੀ ਤਸੀਰ ਗਰਮੀ ਹੁੰਦੀ ਗਰਮ ਹੁੰਦੀ ਹੈ। ਜੇਕਰ ਤੁਸੀਂ ਗਰਮੀ ਦੇ ਵਿੱਚ ਇਸ ਨੂੰ ਖਾਂਦੇ ਹੋ ਤੇ ਬਾਹਰ ਵੀ ਜ਼ਿਆਦਾ ਗਰਮੀ ਹੈ ਤਾਂ ਉੱਤੋਂ ਸਰੀਰ ਦਾ ਟੈਂਪਰੇਚਰ ਸੈਂਤੀ ਡਿਗਰੀ ਅਤੇ ਸਰੀਰ ਨੂੰ ਹੋਰ ਜ਼ਿਆਦਾ ਗਰਮੀ ਇਹਦੇ ਨਾਲ ਮਿਲੇਗੀ, ਕਿਉਂਕਿ ਜਦੋਂ ਅੰਦਰ ਜਾਏਗਾ ਪੇਟ ਦੇ ਵਿੱਚ ਇਹ ਜਿਹੜਾ ਡਰਾਈ ਫਰੂਟ ਹੋਏਗਾ, ਅੰਦਰ ਜਾ ਕੇ ਇਹ ਹੋਰ ਜ਼ਿਆਦਾ ਗਰਮੀ ਪੈਦਾ ਕਰੇਗਾ, ਜਿਹਦੇ ਨਾਲ ਕੀ ਹੋਏਗਾ ਕਿ ਢਿੱਡ ਦੇ ਵਿੱਚ ਜਿਹੜੀ ਗਰਮੀ ਵਧੇਗੀ। ਪੇਟ ਦੇ ਵਿੱਚ ਅਗਰ ਗਰਮੀ ਵੱਧਦੀ ਹੈ ਤਾਂ ਫਿਰ ਬੰਦੇ ਦੀ ਭੁੱਖ ਮਰੇਗੀ, ਬੰਦੇ ਨੂੰ ਹੋਰ ਵੀ ਕਈ ਤਰ੍ਹਾਂ ਦੇ ਚੱਕਰ ਵਗੈਰਾ ਵੀ ਆ ਸਕਦੇ ਹਨ, ਸਕਿਨ ਦੇ ਉੱਤੇ ਉਸਦੇ ਜਿਹੜੇ ਲਾਲ ਲਾਲ ਸਕਿਨ ਹੋ ਸਕਦੀ ਹੈ। ਸੋ ਇਹੀ ਕਾਰਨ ਹੈ ਕਿ ਜਿਹੜੀਆਂ ਚਾਰ ਪੰਜ ਚੀਜ਼ਾਂ ਜਿਹੜੀਆਂ ਡਰਾਈ ਫਰੂਟਸ ਵਗੈਰਾ ਇਹ ਗਰਮੀਆਂ ਦੇ ਵਿੱਚ ਨਹੀਂ ਖਾਣੇ ਚਾਹੀਦੇ। ਵੀਡੀਓ ਦੇਖੀ, ਧੰਨਵਾਦ ਜੀ।